ਰਿਸ਼ਤੇਦਾਰੀ ਵਜੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਤੇ ਬਾਬਾ ਸਾਈਂ ਦਾਸ ਜੀ ਸਾਢੂ ਲੱਗਦੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਡਰੋਲੀ ਭਾਈ ਤੋਂ ਵੱਡੇ ਘਰ, ਵੱਡੇ ਘਰ ਤੋਂ ਮੱਦੋਕੇ, ਮੱਦੋਕੇ ਤੋਂ ਲੋਪੋਂ, ਲੋਪੋ ਤੋਂ ਸਿੱਧਵਾਂ, ਸਿੱਧਵਾਂ ਤੋਂ ਸੁਧਾਰ ਪਹੁੰਚੇ ਸਨ। 24 ਗਜ ਤੇ 21.25 ਮੀਟਰ ਇਹਦੀ ਲੰਬਾਈ ਬਣਦੀ ਹੈਗੀ ਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਇਹ ਪਾਵਨ ਪਵਿੱਤਰ ਦਸਤਾਰ ਇਸ ਸਥਾਨ ਤੇ ਸੁਸ਼ੋਭਿਤ ਹੈ। ਇੱਕ ਹੋਰ ਹੁਕਮਨਾਮਾ ਇੱਥੇ ਸੁਸ਼ੋਭਿਤ ਹੈ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ। ਨਾਨਕਸ਼ਾਹੀ ਇੱਟ ਦੀ ਚੌੜਾਈ ਹੈਗੀ ਆ 4 ਇੰਚ ਦੀ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਡਰੋਲੀ ਭਾਈ ਹੁਣ ਜੋ 2025 ਦੇ ਵਿੱਚ ਮੋਗੇ ਜ਼ਿਲ੍ਹੇ ਦੇ ਵਿੱਚ ਹੈ, ਇਸ ਨਗਰ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਬਹੁਤ ਜ਼ਿਆਦਾ ਲੰਮਾ ਸਮਾਂ ਇਸ ਨਗਰ ਦੇ ਵਿੱਚ ਵਿਰਾਜਦੇ ਰਹੇ ਹਨ। ਮਾਲਵੇ ਦੇ ਵਿੱਚ, ਇਤਿਹਾਸ ਦੇ ਵਿੱਚ ਮਾਲਵੇ ਨੂੰ ਜੰਗਲ ਦੇਸ਼ ਵੀ ਕਿਹਾ ਜਾਂਦਾ ਹੈ। ਜੰਗਲ ਦੇਸ਼ ਮਾਲਵੇ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਵੱਖ-ਵੱਖ ਨਗਰਾਂ ਦੇ ਵਿੱਚ ਸਿੱਖ ਸੰਗਤਾਂ ਨੂੰ, ਜੀਵਾਂ ਨੂੰ, ਭਟਕਦੀਆਂ ਰੂਹਾਂ ਨੂੰ ਤਾਰਨ ਦੇ ਲਈ ਜਾਂਦੇ ਸੀ, ਇਸ ਨਗਰ ਡਰੋਲੀ ਭਾਈ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜਾਇਆ ਕਰਦੇ ਸਨ। ਇਸ ਸਥਾਨ ਦਾ ਇਤਿਹਾਸ ਕੀ ਹੈ? ਰਿਸ਼ਤੇਦਾਰੀ ਵਜੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਤੇ ਬਾਬਾ ਸਾਈਂ ਦਾਸ ਜੀ ਸਾਢੂ ਲੱਗਦੇ ਸਨ, ਪਰ ਬਾਬਾ ਸਾਈਂ ਦਾਸ ਜੀ ਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਰਿਸ਼ਤੇਦਾਰੀ ਵਾਲਾ ਪ੍ਰੇਮ ਨਹੀਂ ਸੀ, ਇੱਕ ਗੁਰੂ ਅਤੇ ਸਿੱਖ ਵਾਲਾ ਪ੍ਰੇਮ ਸੀ। ਬਾਬਾ ਸਾਈਂ ਦਾਸ ਜੀ ਨੇ ਆਪਣਾ ਨਵਾਂ ਘਰ ਅਟਾਰੀ ਬਣਾਇਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਸ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕੇ ਉਹਨਾਂ ਨੇ ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਓਨੀ ਦੇਰ ਆਪਣੇ ਨਵੇਂ ਘਰ ਦੇ ਵਿੱਚ ਰੈਣ ਬਸੇਰਾ ਨਹੀਂ ਕਰਾਂਗੇ ਜਿੰਨੀ ਦੇਰ ਆਪ ਜੀ ਆਪਣੇ ਮੁਬਾਰਕ ਚਰਨ ਉਸ ਘਰ ਦੇ ਵਿੱਚ ਨਹੀਂ ਪਾਉਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਾਬਾ ਸਾਈਂ ਦਾਸ ਜੀ ਦੇ ਪ੍ਰੇਮ ਨੂੰ ਦੇਖ ਕੇ ਇਸ ਨਗਰ ਵੱਲ ਨੂੰ ਆਉਣ ਲੱਗੇ ਤਾਂ ਇੰਨੇ ਨੂੰ ਨਾਨਕ ਮਤੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਅਰਦਾਸ ਪਹੁੰਚੀ। ਨਾਨਕ ਮਤੇ ਵਿਖੇ ਸਿੱਧਾਂ ਨੇ ਬਾਬਾ ਅਲਮਸਤ ਜੀ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦੀ ਸੇਵਾ ਕਰਿਆ ਕਰਦੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤਿਆਰ ਹੋਏ ਡਰੋਲੀ ਆਉਣ ਦੇ ਲਈ, ਪਰ ਇੰਨੇ ਨੂੰ ਉਹਨਾਂ ਦੀ ਅਰਦਾਸ ਪਹੁੰਚੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਮਹਿਲ ਮਾਤਾ ਦਮੋਦਰੀ ਜੀ ਨੂੰ ਡਰੋਲੀ ਭਾਈ ਰਵਾਨਾ ਕਰ ਦਿੱਤਾ ਤੇ ਆਪ ਸਤਿਗੁਰੂ ਸੱਚੇ ਪਾਤਸ਼ਾਹ ਨਾਨਕ ਮਤੇ ਨੂੰ ਚਲੇ ਗਏ। ਹੁਣ ਮਾਲਵੇ ਦੇ ਵਿੱਚ, ਜੰਗਲ ਦੇਸ਼ ਦੇ ਵਿੱਚ, ਇਸ ਇਲਾਕੇ ਦੇ ਵਿੱਚ ਵਿਚਰਨ ਦੇ ਲਈ ਸਤਿਗੁਰੂ ਸੱਚੇ ਪਾਤਸ਼ਾਹ ਇਹ ਨਹੀਂ ਵੀ ਇੱਕੋ ਵਾਰੀ ਹੀ ਆਇਆ, ਅਨੇਕਾਂ ਵਾਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਾਲਵੇ ਵਿੱਚ ਆਪਣੇ ਮੁਬਾਰਕ ਚਰਨ ਪਾਏ।
ਮਾਤਾ ਦਮੋਦਰੀ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇਧਰ ਨੂੰ ਆਏ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਾਨਕ ਮਤੇ ਗਏ। ਉੱਥੇ ਸਿੱਧਾਂ ਨੂੰ ਸੋਧ ਕੇ ਭਜਾ ਕੇ ਨਾਨਕ ਮਤੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਹਰਿਦੁਆਰ ਜਗਾਧਰੀ ਦੇ ਰਸਤੇ ਹੁੰਦੇ ਹੋਏ ਲੁਧਿਆਣੇ ਦੁੱਗਰੀ ਪਹੁੰਚੇ। ਦੁੱਗਰੀ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਇਆਲੀ ਪਿੰਡ ਪਹੁੰਚੇ। ਇਆਲੀ ਤੋਂ ਦਾਖੇ ਪਿੰਡ ਪਹੁੰਚੇ। ਦਾਖੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਰਕਬੇ ਪਿੰਡ ਪਹੁੰਚੇ। ਰਕਬੇ ਤੋਂ ਸੱਚੇ ਪਾਤਸ਼ਾਹ ਫਿਰ ਇੱਥੇ ਡਰੋਲੀ ਭਾਈ ਵਿਖੇ ਪਹੁੰਚੇ। ਸੋ ਕੁਝ ਇਤਿਹਾਸਕਾਰਾਂ ਦਾ ਇਸ ਤਰ੍ਹਾਂ ਮੰਨਣਾ ਹੈ ਤੇ ਕੁਝ ਇਤਿਹਾਸਕਾਰਾਂ ਦੀ ਇਹ ਰਾਏ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਗੁੱਜਰਵਾਲ ਤੋਂ ਦੁੱਗਰੀ ਪਿੰਡ ਗਏ ਸਨ। ਚਲੋ ਖੈਰ, ਉਹ ਇਤਿਹਾਸ ਆਪਾਂ ਅੱਗੇ ਜਾ ਕੇ ਦੇਖਾਂਗੇ। ਹੁਣ ਅੱਜ ਆਪਾਂ ਡਰੋਲੀ ਭਾਈ ਤੋਂ ਇੱਕ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਡਰੋਲੀ ਭਾਈ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂਸਰ ਸੁਧਾਰ ਨਗਰ ਵਿਖੇ ਪਹੁੰਚੇ। ਗੁਰੂਸਰ ਸੁਧਾਰ ਵਿਖੇ ਸਤਿਗੁਰੂ ਸੱਚੇ ਪਾਤਸ਼ਾਹ ਲੰਮਾ ਸਮਾਂ ਰਹੇ ਤੇ ਉੱਥੇ ਪਹੁੰਚਣ ਦੇ ਲਈ ਸਤਿਗੁਰੂ ਕਿਹੜੇ-ਕਿਹੜੇ ਰਾਹਾਂ ਤੋਂ ਗਏ? ਪ੍ਰਿੰਸੀਪਲ ਸਤਵੀਰ ਸਿੰਘ ਦੀ ਕਿਤਾਬ ਗੁਰਭਾਰੀ ਅਨੁਸਾਰ ਅਤੇ ਅਜਮੇਰ ਸਿੰਘ ਐਮਏ ਦੀ ਲਿਖੀ ਹੋਈ ਕਿਤਾਬ ਇਤਿਹਾਸ ਗੁਰੂਸਰ ਸੁਧਾਰ ਮੁਤਾਬਕ ਸਤਿਗੁਰੂ ਸੱਚੇ ਪਾਤਸ਼ਾਹ ਡਰੋਲੀ ਭਾਈ ਤੋਂ ਵੱਡੇ ਘਰ, ਵੱਡੇ ਘਰ ਤੋਂ ਮੱਦੋਕੇ, ਮੱਦੋਕੇ ਤੋਂ ਲੋਪੋਂ, ਲੋਪੋ ਤੋਂ ਸਿੱਧਵਾਂ, ਸਿੱਧਵਾਂ ਤੋਂ ਸੁਧਾਰ ਪਹੁੰਚੇ ਸਨ। ਸੋ ਦਾਸ ਹੁਣ ਇਸ ਰਸਤਿਆਂ ਰਾਹੀਂ ਆਪ ਜੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਥਾਨਾਂ ਦੇ ਦਰਸ਼ਨ ਕਰਵਾਵੇਗਾ। ਇਸ ਤੋਂ ਬਿਨਾਂ ਬਾਕੀ ਜਿੱਥੇ-ਜਿੱਥੇ ਜਿਹੜੇ-ਜਿਹੜੇ ਰਾਹਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਗਏ ਆ, ਉਹ ਯਾਤਰਾ ਅਲੱਗ ਤੌਰ ਤੇ ਇੱਥੋਂ ਫੇਰ ਰਵਾਨਾ ਕਰਾਂਗੇ ਆਪਾਂ। ਸੋ ਅੱਜ ਦੀ ਜਿਹੜੀ ਸਾਡੀ ਪਹਿਲੀ ਯਾਤਰਾ ਹੈ, ਉਹ ਸੱਚੇ ਪਾਤਸ਼ਾਹ ਦੀ ਇੱਥੋਂ ਵੱਡੇ ਘਰ, ਵੱਡੇ ਘਰ ਤੋਂ ਮੱਦੋਕੇ, ਮੱਦੋਕੇ ਤੋਂ ਲੋਪੋਂ, ਲੋਪੋਂ ਤੋਂ ਸਿੱਧਵਾਂ, ਸਿੱਧਵਾਂ ਤੋਂ ਗੁਰੂਸਰ ਸੁਧਾਰ। ਅੱਜ ਆਪਾਂ ਇਹ ਯਾਤਰਾ ਸ਼ੁਰੂ ਕਰਨੀ ਹੈ। ਇਸ ਤੋਂ ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਇਸ ਸਥਾਨ ਤੋਂ ਭਾਈ ਰੂਪੇ ਵਿਖੇ ਵੀ ਗਏ ਆ, ਇਸ ਸਥਾਨ ਤੋਂ ਗੁਰੂਸਰ ਕੌਂਕੇ ਵੀ ਗਏ ਆ। ਅਨੇਕਾਂ ਸਥਾਨ ਹਨ ਮਾਲਵੇ ਦੇ ਵਿੱਚ ਜਿਨ੍ਹਾਂ ਬਾਰੇ ਇਤਿਹਾਸ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਕਿ ਇਸ ਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਡਰੋਲੀ ਤੋਂ ਪਹੁੰਚੇ ਸਨ। ਸੋ ਆਓ ਅੱਜ ਆਪਾਂ ਪਹਿਲੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਤੇ ਇਸ ਤੋਂ ਅਗਲੀ ਯਾਤਰਾ ਫਿਰ ਜਿਵੇਂ ਹੋਊਗੀ ਉਹ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਊਗੀ। ਸੋ ਇਹ ਜੋ ਸਥਾਨ ਹੈ ਗੁਰਦੁਆਰਾ ਬਸਤਰ ਅਸਥਾਨ ਪਾਤਸ਼ਾਹੀ 6ਵੀਂ, ਤੇ ਇਸ ਸਥਾਨ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਨਿਸ਼ਾਨੀਆਂ ਸੁਸ਼ੋਭਿਤ ਹਨ। ਜਿਸ ਤਰ੍ਹਾਂ ਆਪ ਜੀ ਨੂੰ ਪਹਿਲਾਂ ਅਸੀਂ ਦਰਸ਼ਨ ਕਰਵਾ ਚੁੱਕੇ ਹਾਂ ਉਹਨਾਂ ਨਿਸ਼ਾਨੀਆਂ ਦੇ। ਪਾਵਨ ਪਵਿੱਤਰ ਦਸਤਾਰ ਹੈ ਇਹ ਤੇ ਢਾਕੇ ਦੀ ਮਲਮਲ ਦੀ ਇਹ ਬਣੀ ਹੋਈ ਆ। 24 ਗਜ ਤੇ 21.25 ਮੀਟਰ ਇਹਦੀ ਲੰਬਾਈ ਬਣਦੀ ਹੈਗੀ ਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਇਹ ਪਾਵਨ ਪਵਿੱਤਰ ਦਸਤਾਰ ਇਸ ਸਥਾਨ ਤੇ ਸੁਸ਼ੋਭਿਤ ਹੈ। ਆਪ ਜੀ ਇਸ ਪਾਵਨ ਪਵਿੱਤਰ ਦਸਤਾਰ ਦੇ ਦਰਸ਼ਨ ਕਰੋ ਜੀ। ਇੱਕ ਹੋਰ ਹੁਕਮਨਾਮਾ ਇੱਥੇ ਸੁਸ਼ੋਭਿਤ ਹੈ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ। ਸੋ ਇਹ ਹੈ ਤੀਸਰਾ ਹੁਕਮਨਾਮਾ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ, ਉਹ ਵੀ ਇਸ ਸਥਾਨ ਤੇ ਸੁਸ਼ੋਭਿਤ ਹੈ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਨੂੰ ਪਹਿਲਾਂ ਵੀ ਨਿਸ਼ਾਨੀਆਂ ਦੇ ਅਸੀਂ ਦਰਸ਼ਨ ਕਰਵਾਏ ਸੀ, ਇੱਥੇ ਇਹ ਸਾਰੀਆਂ ਨਿਸ਼ਾਨੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮਾਤਾ ਦਮੋਦਰੀ ਜੀ ਦੇ ਨਾਲ ਸੰਬੰਧਿਤ ਹਨ। ਤੇ ਇੱਥੇ ਇੱਕ ਹੱਥ ਲਿਖਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਰੂਪ ਵੀ ਹੈ ਤੇ ਉਹਦੇ ਵੀ ਆਪ ਜੀ ਨੂੰ ਪਹਿਲਾਂ ਦਰਸ਼ਨ ਕਰਵਾ ਚੁੱਕੇ ਹਾਂ। ਇਸ ਸਥਾਨ ਤੇ ਇਹ ਪੁਰਾਣੀ ਕੰਧ ਨੂੰ ਇਸ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ ਹੈ ਤੇ ਇਸ ਕੰਧ ਦੇ ਵਿੱਚ ਜਿਹੜੀਆਂ ਇੱਟਾਂ ਲੱਗੀਆਂ ਨੇ, ਇਹਨਾਂ ਇੱਟਾਂ ਦਾ ਆਕਾਰ ਕੀ ਹੈ, ਹੁਣ ਦਾਸ ਆਪ ਜੀ ਨੂੰ ਮਿਣ ਕੇ ਦੱਸੇਗਾ। ਇਸ ਇੱਟ ਦੀ ਜਿਹੜੀ ਲੰਬਾਈ ਹੈਗੀ ਆ, ਉਹ ਲਗਭਗ 6 ਇੰਚ ਦੀ ਆ। ਤੇ ਜਿਹੜੀ ਇਸ ਇੱਟ ਦੀ ਚੌੜਾਈ ਹੈਗੀ ਆ, ਨਾਨਕਸ਼ਾਹੀ ਇੱਟ ਦੀ ਚੌੜਾਈ ਹੈਗੀ ਆ, ਉਹ 4 ਇੰਚ ਦੀ ਹੈਗੀ ਆ। 6 ਇੰਚ ਲੰਬੀ, 4 ਇੰਚ ਚੌੜੀ। ਤਕਰੀਬਨ 1.25 ਇੰਚ ਮੋਟੀ, 6 ਇੰਚ ਲੰਬੀ, 4 ਇੰਚ ਚੌੜੀ ਤੇ 1.25 ਇੰਚ ਮੋਟੀ ਇੱਥੇ ਜੋ ਇੱਟ ਲੱਗੀ ਆ, ਉਹਦਾ ਇੱਟ ਦਾ ਆਕਾਰ ਹੈ। ਸੋ ਇਹ ਜੋ ਸਥਾਨ ਹੈ ਗੁਰਦੁਆਰਾ ਬਸਤਰ ਅਸਥਾਨ ਪਾਤਸ਼ਾਹੀ 6ਵੀਂ। ਇਹ ਜੋ ਹੁਣ ਆਪ ਜੀ ਤਸਵੀਰ ਦੇਖ ਰਹੇ ਹੋ, ਇਹ ਗੁਰੂ ਪਿਆਰੀ ਸਾਧ ਸੰਗਤ ਜੀ ਉਸ ਸਮੇਂ ਬਾਬਾ ਸਾਈਂ ਦਾਸ ਵੇਲੇ ਇਸ ਘਰ ਦਾ ਜਿਹੜਾ ਮੁੱਖ ਦਰਵਾਜ਼ਾ ਉਹ ਇਸ ਪ੍ਰਕਾਰ ਦਾ ਸੀਗਾ। ਇੱਥੋਂ ਦੇ ਜੋ ਸੇਵਾਦਾਰ ਹਨ, ਬਹੁਤ ਤਨ ਮਨ ਦੇ ਨਾਲ ਸੇਵਾ ਕਰਨ ਵਾਲੇ ਭਾਈ ਬੇਅੰਤ ਸਿੰਘ ਜੀ, ਉਹਨਾਂ ਨੇ ਆਪ ਜੀ ਨੂੰ ਪਹਿਲਾਂ ਵੀ ਨਿਸ਼ਾਨੀਆਂ ਦੇ ਦਰਸ਼ਨ ਕਰਵਾਏ ਸਨ ਤੇ ਇੱਥੋਂ ਹੁਣ ਅਸੀਂ ਆਪਣੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਜਿਹੜੇ ਸਥਾਨਾਂ ਤੇ ਪਹੁੰਚੇ, ਉਹਨਾਂ ਸਥਾਨਾਂ ਦੇ ਦਾਸ ਆਪ ਜੀ ਨੂੰ ਦਰਸ਼ਨ ਕਰਵਾਵੇਗਾ ਤੇ ਆਪ ਸਮੂਹ ਸੰਗਤਾਂ ਨੇ ਅਸੀਸ ਦੇਣੀ ਤੇ ਆਪ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਵਾਲੇ ਸਥਾਨਾਂ ਦੇ ਦਰਸ਼ਨ ਕਰਨੇ। ਤੇ ਆਓ ਜੀ, ਹੁਣ ਆਪਾਂ ਪਹਿਲਾਂ ਚੱਲਦੇ ਹਾਂ ਇੱਥੋਂ ਵੱਡੇ ਘਰ ਵਿਖੇ।